ਆਲੇ ਦੁਆਲੇ ਤੋਂ ਪਹੁੰਚੀਆਂ ਸ਼ਖਸੀਅਤਾਂ, ਪੁਲਿਸ ਵਾਲੇ ਵੀਰ ਜੀ ਅਤੇ ਸਾਡੇ ਮਾਨਯੋਗ ਪ੍ਰਿੰਸੀਪਲ ਮੈਡਮ ਸ਼੍ਰੀਮਤੀ ਗੀਤਾ ਅਰੋੜਾ ਜੀ ਤੇ ਪਿੰਡ ਤੋਂ ਪਹੁੰਚੀਆਂ ਸਾਰੀਆਂ ਭੈਣਾਂ, ਮਾਤਾਵਾਂ ਤੇ ਮੇਰੇ ਪਿਆਰੇ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੜਾ ਮਾਣ ਮਹਿਸੂਸ ਹੁੰਦਾ ਹੈ ਆਪਣੇ ਪਿੰਡ ਦੇ ਵਿੱਚ ਐਡਾ ਵਧੀਆ ਪ੍ਰੋਗਰਾਮ ਜਿਹੜਾ ਸਾਰਾ ਉਲੀਕਿਆ ਗਿਆ। ਇਸ ਪ੍ਰੋਗਰਾਮ ਦੇ ਵਿੱਚ ਆ ਕੇ ਮਨ ਇੰਨਾ ਪ੍ਰਸੰਨ ਹੋਇਆ, ਕਿਉਂਕਿ ਪਹਿਲਾਂ ਸਿਰਫ ਸੁਣਦੇ ਸੀ ਵੀ Teeyan ਲੱਗ ਰਹੀਆਂ ਨੇ, ਪਰ ਅੱਜ ਇਹਨਾਂ ਦਾ ਹਿੱਸਾ ਬਣ ਕੇ ਜਿਹੜਾ ਸਾਨੂੰ ਮਾਣ ਬਖਸ਼ਿਆ, ਉਹਦੇ ਲਈ ਅਸੀਂ ਤਹਿ ਦਿਲੋਂ ਸਾਰਿਆਂ ਦੇ ਧੰਨਵਾਦੀ ਹਾਂ। ਮੈਂ ਚਾਹੁੰਦੀ ਹਾਂ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਲੱਗਦੇ ਰਹਿਣ ਤੇ ਸਾਰੇ ਇਸ ਖੁਸ਼ੀਆਂ ਦੇ ਮੌਕਿਆਂ ਤੇ ਸ਼ਰੀਕ ਹੁੰਦੇ ਰਹਿਣ। ਮੇਰੇ ਵੱਲੋਂ, ਮੈਡਮ ਵੱਲੋਂ ਬਹੁਤ ਸਾਰੀਆਂ ਦੁਆਵਾਂ। ਧੰਨਵਾਦ।
Thank you madam ਜੀ, ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ। ਲੈ ਬੇਟਾ, ਕਰੋ ਇੰਜੋਏ ਹੁਣ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਮੈਨੂੰ ਪਤਾ ਥੱਕਣਾ ਨਹੀਂ ਸ਼ਾਮ ਤੱਕ, ਠੀਕ ਹੈ? Thank you ਬੇਟਾ। ਹਾਂਜੀ, ਡੀਜੇ ਆਉਣ ਜੀ। ਜਿਹੜਾ Teeyan ਦਾ ਤਿਉਹਾਰ ਸਾਡੀਆਂ ਭੈਣਾਂ ਸਾਰੇ ਨਗਰ ਦੀਆਂ, ਬਹੁਤ ਖੁਸ਼ੀ ਵਾਲੀ ਗੱਲ ਹੈ ਵੀ ਅੱਜ ਦੇਖੋ ਸਾਥੋਂ ਵੱਡੀ ਏਜ ਦੀਆਂ ਵੀ ਸਾਡੀਆਂ ਭੈਣਾਂ, ਇਹ ਜਿਹੜਾ ਮਾਹੌਲ ਆ ਨਾ, ਇਹ ਇੱਕ ਮੈਂ ਕਲੱਬ ਵਾਲੇ ਵੀਰਾਂ ਦਾ ਬਹੁਤ ਵੱਡਾ ਉਪਰਾਲਾ ਕਰਦਾ। ਜੋਧਾ ਬਾਈ ਹੈ ਜਤਿੰਦਰ ਸਿੰਘ ਜੀ ਪ੍ਰਧਾਨ, ਡਾਕਟਰ ਬਲਿੰਦਰ ਸਿੰਘ ਜੀ ਹਰੀ, ਰਾਜਵਿੰਦਰ ਸਿੰਘ ਜੀ ਚੀਨਾ, ਸੁਖਦੀਪ ਸਿੰਘ ਜੀ ਲੈਟਰ, ਬਾਈ ਜੱਗਾ ਭਾਰੇਕਾ, ਬਲਵਿੰਦਰ ਸਿੰਘ ਜੀ ਕਾਤਾ, ਹਰਮੇਲ ਸਿੰਘ ਜੀ ਫੌਜੀ, ਬਾਈ ਜਗਸੀਰ ਸਿੰਘ ਜੀ ਵੈਦ, ਜੱਗੀ ਸਿੱਧੂ ਬੂਰਾ ਨੰਬਰਦਾਰ, ਨੈਮਾ ਸਾਡਾ ਵੀਰ ਜਿਹੜਾ ਪਾਣੀ ਦੀ ਸੇਵਾ ਕਰ ਰਿਹਾ, ਜੱਸਾ ਵੀਰ, ਇਕਬਾਲ ਬਾਈ, ਕੁੱਕੂ ਡੀਜੀ ਵਾਲਾ ਤੇ ਕੱਤ ਵੀਰਾ, ਸੀਰਾ ਮੱਲੂਆਣਾ, ਦਰਸ਼ਨ ਸਿੰਘ ਜੀ ਫੌਜੀ, ਬਾਈ ਗੁਰਚਰਨ ਤੇ ਹਰਮਨ ਸਾਡੇ ਨੌਜਵਾਨ ਮੁੰਡੇ ਐ, ਸਿਕੰਦਰ ਸਿੰਘ ਜੀ ਪੰਮਾ ਐਮਸੀ ਵੀਰ ਤੇ ਬੋਨੀ ਸਟੂਡੀਓ। ਦੇਖੋ ਸਾਡੀਆਂ ਧੀਆਂ ਹੀ ਭੈਣਾਂ ਹੀ ਨੇ। ਇਹ ਸੱਤ ਸਾਲ ਹੋ ਗਏ ਤੁਹਾਨੂੰ ਇਹ ਜਿਹੜਾ ਟਾਈਮ ਆ, ਮੇਰੀਆਂ ਭੈਣਾਂ ਨੂੰ ਮੈਂ ਛੋਟੀਆਂ ਬੱਚਿਆਂ ਨੂੰ ਬੇਨਤੀ ਕਰਦਾ, ਇਹ ਰੋਜ਼ ਰੋਜ਼ ਨਹੀਂ ਆਉਂਦਾ ਗਾ। ਮੈਂ ਸਾਰੇ ਜੇਕਰ ਤੁਸੀਂ ਇਹ ਕਲੱਬ ਦੇ ਇਸ ਕੰਮ ਤੋਂ ਤੁਸੀਂ ਖੁਸ਼ ਹੋ, ਇੱਕ ਵਾਰੀ ਤਾੜੀ ਮਾਰ ਕੇ ਦੱਸੋ ਵੀ ਤੁਸੀਂ ਖੁਸ਼ੀ ਹੋ ਸਾਰੇ। ਦੇਖੋ ਵਿਚਾਰੀਆਂ ਕੁਝ ਵਿਛੜੀਆਂ, ਕੋਈ ਆਪਣੀ ਕਲਾਸ ਫੈਲੋ, ਕੋਈ ਪਰਿਵਾਰਕ ਮੈਂਬਰ, ਕਿਉਂਕਿ ਜਿਹੜਾ ਆਹ ਸਮਾਂ ਗਾ, ਮੈਂ ਇੱਕੋ ਹੀ ਚੀਜ਼ ਸਮਝਦਾ ਹੁੰਨਾ ਗਾ ਵੀ ਮੇਰੇ ਨਗਰ ਦੇ ਵਿੱਚ ਵੀ Teeyan ਦਾ ਵੀ ਆਹ ਇੱਕੋ ਹੀ ਤਿਉਹਾਰ ਆ ਜਿਹੜੀਆਂ ਸਾਰੀਆਂ ਪਿੰਡ ਦੀਆਂ ਧੀਆਂ ਇਕੱਠੀਆਂ ਹੁੰਦੀਆਂ। ਬਹੁਤ ਚੰਗੀ ਸੋਚ ਹੈ। ਦੇਖੋ ਜਿਹੜਾ ਆਹ ਮਨੋਰੰਜਨ, ਹੁਣ ਘਰੋਂ ਆਈਆਂ ਵਿਚਾਰੀਆਂ ਟੈਨਸ਼ਨ ਫ੍ਰੀ ਹੋ ਕੇ ਆਈਆਂ, ਇੱਥੇ ਆ ਕੇ ਤੁਸੀਂ ਘੰਟਾ ਡੇਢ ਘੰਟਾ ਆਪਣਾ ਮਨੋਰੰਜਨ ਕਰੋਗੇ, ਇੰਟਰਟੇਨਮੈਂਟ ਕਰੋਗੇ। ਮੈਂ ਦੇਖਿਆ ਭੈਣਾਂ ਬੋਲੀਆਂ ਪਾ ਰਹੀਆਂ ਸੀ। ਇਹ ਪੁਰਾਣੇ ਕੰਪੀਟੀਸ਼ਨ ਹੁੰਦੇ ਸੀ ਪਹਿਲਾਂ ਆਪਣੇ ਸਕੂਲ ਦੇ, ਆਪਣਾ ਸੌਰੀ ਸਕੂਲਾਂ ਦੇ ਵਿੱਚ ਕੰਪੀਟੀਸ਼ਨ ਪਹਿਲਾਂ ਮੇਲ ਗੇਲ ਆਉਂਦਾ ਹੁੰਦਾ ਨਾਨਕੇ ਦੇ ਦਾਦਾ ਦਾ, ਹੁਣ ਡੀਜੇ ਚੱਲ ਪਿਆ, ਤੁਹਾਨੂੰ ਪਤਾ ਵੀ ਉਦਾਂ ਦਾ ਕੰਪੀਟੀਸ਼ਨ ਹੁੰਦਾ। ਬਹੁਤ ਤੁਹਾਡਾ ਮੈਂ ਧੰਨਵਾਦ ਕਰੂੰਗਾ, ਪਿਆਰ ਬਣਾਈ ਰੱਖੋ, ਕਿਉਂਕਿ ਅੱਜ ਮੈਂ ਦੇਖਦਾ ਕਈ ਜਿਵੇਂ ਕਹਿੰਦੇ ਹੁੰਦੇ ਵਿਛੜੀਆਂ ਧੀਆਂ ਪੰਦਰਾਂ ਪੰਦਰਾਂ ਵੀਹ ਵੀਹ ਸਾਲਾਂ ਤੋਂ ਅਲੱਗ ਹੋਈਆਂ, ਅੱਜ ਇੱਥੇ ਮਿਲਦੀਆਂ ਨੇ ਤਿਉਹਾਰ ਦੇ ਵਿੱਚ। ਬਹੁਤ ਚੰਗੀ ਸੋਚ ਹੈ। ਤੇ ਬਾਕੀ ਮੈਂ ਇਹੋ ਗੱਲ ਕਹਿਣਾ ਹੁੰਦਾ, Teeyan ਦਾ ਤਿਉਹਾਰ ਜੇ ਧੀਆਂ ਨੇ ਤਾਂ ਨਹੀਂ, ਜੇ ਧੀਆਂ ਦੇ ਵਿੱਚ ਪਿਆਰ ਆ, ਘਰੇ ਇੱਕ ਧੀ ਆ, ਸਾਰਾ ਘਰ ਕਿਉਂਕਿ ਹੱਸਦਾ ਹੈਗਾ। ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਧੀਆਂ, ਅਠਾਰਾਂ ਵੀਹ ਸਾਲ ਵਿਚਾਰਿਆਂ ਦੀ ਉਮਰ ਉਹਨਾਂ ਦੇ ਮਾਪਿਓ ਦੀ ਹੁੰਦੀ ਹੈ। ਕਈ ਬੱਚਿਆਂ ਦੀ ਕਹਿੰਦੇ ਹੁੰਦੇ ਆ ਕਿਸਮਤ ਤੋਂ ਬਾਅਦ ਉਹਨਾਂ ਦੇ ਗਾਹਾਂ ਵਾਲੇ ਪਰਿਵਾਰ ਤੇ ਡਿਪੈਂਡ ਹੋ ਜਾਂਦੀ ਹੈ। ਕਹਿੰਦੇ ਹੁੰਦੇ ਨਾ, ਜੇ ਬੰਦਾ ਕਿਸਮਤ ਲਿਖਦਾ ਹੋਵੇ ਤਾਂ ਮਾਂ ਪਿਓ ਸਭ ਤੋਂ ਵੱਡੀ ਕਿਸਮਤ ਸਭ ਤੋਂ ਪਹਿਲਾਂ ਆਪਣੀ ਧੀ ਦੀ ਲਿਖੂਗਾ ਵੀ ਮੇਰੀ ਧੀ ਦੀ ਕਿਸਮਤ ਕਦੀ ਨਾ ਮਾੜੀ ਹੋਵੇ। ਮੈਂ ਪੰਜਾਬ ਪੁਲਿਸ ਵਾਲੇ ਵੀਰਾਂ ਦਾ ਬਹੁਤ ਧੰਨਵਾਦ ਕਰਦਾ। ਜੇ ਕੋਈ ਆਪਣਾ ਰਿਸ਼ਤੇਦਾਰ, ਆਪਣਾ ਭਰਾ, ਕੋਈ ਵੀਰ ਨਾਲ ਆਇਆ, ਸਾਡੇ ਕੋਲੇ ਪਾਣੀ ਵਾਲੀ ਛਬੀਲ ਚ ਬਹਿ ਕੇ ਉੱਥੇ ਆ ਕੇ ਤੁਸੀਂ ਬੈਠੋ। ਧੰਨਵਾਦ ਆ ਤੁਹਾਡਾ। ਬਸ ਆਈਂ ਸਾਥ ਰੱਖਣਾ। ਇਹ ਸਮਾਂ ਤੁਹਾਨੂੰ ਰੋਜ਼ ਨਹੀਂ ਮਿਲਣਾ, ਕੱਲ ਨੂੰ ਕੀ ਪਤਾ, ਜਿਵੇਂ ਕਹਿੰਦੇ ਧੀਆਂ ਤੇ ਚਿੜੀਆਂ ਦੀ ਉਡਾਰੀ ਹੈ, ਪਤਾ ਨਹੀਂ ਕਿੱਥੇ ਵੱਜ ਜਾਣਾ।